ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਬਾਰੇ। ਉਸ ਤੋਂ ਪਹਿਲਾਂ ਇੱਕ ਮੈਂ ਤੁਹਾਨੂੰ ਬੇਨਤੀ ਕਰਦਾਂਗਾ ਕਿ ਤੁਸੀਂ ਵੀਡੀਓ ਦੇ ਨਾਲ ਬਣੇ ਰਿਹਾ ਕਰੋ। ਮੈਂ ਇੱਕ ਦੋ ਦਿਨਾਂ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਬਹੁਤ ਵੱਡਾ ਖੁਲਾਸਾ ਕਰਨ ਜਾ ਰਿਹਾ ਗਾ। ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਬਹੁਤ ਵੱਡਾ ਖੁਲਾਸਾ ਕਰਾਂਗਾ ਤੇ ਸਿੱਖ ਕੌਮ ਲਈ ਤੇ ਭਾਈ ਅਮ੍ਰਿਤਪਾਲ ਲਈ ਨਿਰਾਸ਼ਾ ਭਰੀ ਜਿਹੜੀ ਇਹ ਖਬਰ ਹੋਊਗੀ, ਜਿਹੜੀ ਤੁਹਾਨੂੰ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਾਂਗਾ। ਫਿਲਹਾਲ ਗੱਲ ਕਰਦੇ ਹਾਂ ਆਪਾਂ ਭਾਈ ਅਮ੍ਰਿਤਪਾਲ ਸਿੰਘ ਜੀ ਬਾਰੇ ਕਿ ਉਹਨਾਂ ਨੂੰ ਕੱਲ੍ਹ ਜਿਹੜੀ ਸਹੁੰ ਚੁਕਾਈ ਜਾ ਰਹੀ ਆ। ਬੇਸ਼ੱਕ ਪੰਜ ਜਿਹੜੀ ਜੁਲਾਈ ਦਿੱਤੀ ਆ, ਹੋ ਸਕਦਾ ਕਿ ਇਹਦਾ ਸਮਾਂ ਨਿਸ਼ਚਿਤ ਨਹੀਂ ਕਿ ਸੁਬਾਹ ਚੁਕਾਈ ਜਾਊਗੀ ਸਹੁੰ ਜਾਂ ਸ਼ਾਮ ਨੂੰ ਜਾਂ ਕਦੋਂ ਵੀ, ਪਰ ਟਾਈਮ ਨਿਸ਼ਚਿਤ ਨਹੀਂ ਹੋਣਾ ਇਹਦਾ। ਤੇ ਦਸ ਜਿਹੜੀਆਂ ਨੇ ਕਰੀਬ ਭਾਈ ਅਮ੍ਰਿਤਪਾਲ ਤੇ ਜਿਹੜੀਆਂ ਸ਼ਰਤਾਂ ਲਾਗੂ ਕਰ ਦਿੱਤੀਆਂ ਨੇ। ਨਾ ਭਾਈ ਅਮ੍ਰਿਤਪਾਲ ਸਿੰਘ ਪੰਜਾਬ ਆ ਸਕਦਾ ਗਾ, ਨਾ ਭਾਈ ਅਮ੍ਰਿਤਪਾਲ ਸਿੰਘ ਮੀਡੀਆ ਦੇ ਨਾਲ ਗੱਲਬਾਤ ਕਰ ਸਕਦਾ ਗਾ, ਤੇ ਨਾ ਹੀ ਭਾਈ ਅਮ੍ਰਿਤਪਾਲ ਸਿੰਘ ਕੋਈ ਬਿਆਨ ਦੇ ਸਕਦਾ ਗਾ, ਤੇ ਨਾ ਹੀ ਭਾਈ ਅਮ੍ਰਿਤਪਾਲ ਸਿੰਘ ਆਪਣੇ ਮਾਤਾ ਪਿਤਾ ਤੋਂ ਬਿਨਾਂ ਕਿਸੇ ਨੂੰ ਹੋਰ ਮਿਲ ਸਕਦਾ ਗਾ। ਤੇ ਇਸ ਨੂੰ ਲੈ ਕੇ ਕਿ ਪੁਲਿਸ ਦਾ ਘੇਰਾ ਹਰ ਵਕਤ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਰਹੇਗਾ ਤੇ ਜਿੰਨਾ ਚਿਰ ਰਹੇਗਾ, ਚਾਰ ਦਿਨਾਂ ਦੀ ਪਰੋਲ ਆ ਤੇ ਦਿੱਲੀ ਅਮ੍ਰਿਤਪਾਲ ਸਿੰਘ ਨੂੰ ਦਿਨ ਕੱਟਣੇ ਪੈਣਗੇ। ਇਹ ਜਿਹੀਆਂ ਉਸ ਤੋਂ ਬਾਅਦ ਜਿਹੜਾ ਆਉਣ ਵਾਲੇ ਦਿਨਾਂ 'ਚ ਜਿਹੜਾ ਵੱਡਾ ਖੁਲਾਸਾ ਕਰਾਂਗੇ ਕਿ ਕੀ ਕੁਝ ਭਾਈ ਅਮ੍ਰਿਤਪਾਲ ਸਿੰਘ ਨਾਲ ਹੋਣ ਵਾਲਾ ਗਾ ਜਾਂ ਸਿੱਖ ਕੌਮ ਦੇ ਨਾਲ ਹੋਣ ਵਾਲਾ ਗਾ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੀਡੀਓ ਦੇ ਨਾਲ, ਚੈਨਲ ਦੇ ਨਾਲ ਜ਼ਰੂਰ ਬਣੇ ਰਹੋ, ਤਾਂ ਕਿ ਅਸੀਂ ਤੁਹਾਨੂੰ ਉਹੀ ਸੱਚੀ ਖਬਰ ਦੱਸਾਂਗੇ ਜਿਹੜੀ ਕਿ ਬਿਲਕੁਲ ਸੱਚ ਹੋਵੇ। ਤੇ ਹੁਣ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਦੀ ਆਪਾਂ ਗੱਲ ਸ਼ੁਰੂ ਕਰਦੇ ਹਾਂ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਇਹੋ ਜਿਹਾ ਕਿਹੜਾ ਗੁਨਾਹ ਕਰ ਦਿੱਤਾ। ਜਿਸ ਤਰ੍ਹਾਂ ਜੇ ਇੱਕ MP ਬਣਦਾ ਗਾ, ਐਨ ਐਸ ਏ ਤਹਿਤ ਉਹਨੂੰ ਛੱਡ ਦੇਣਾ ਚਾਹੀਦਾ ਸੀ ਪੰਜਾਬ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ, ਦੋਨਾਂ ਵੱਲੋਂ। ਇਸ ਕਰਕੇ ਹੁਣ ਕੁਝ ਜਿਹੜੇ ਕੱਟੜਵਾਦੀ ਹਿੰਦੂਵਾਦੀ ਨੇ ਉਹ ਕਿਉਂ ਚੁੱਪ ਕਰ ਗਏ ਨੇ, ਇਹ ਵੀ ਇੱਕ ਬਹੁਤ ਵੱਡਾ ਸਵਾਲ ਆ। ਇਹਦਾ ਰੀਜਨ ਵੀ ਮੈਂ ਦੱਸੂਗਾ ਤੁਹਾਨੂੰ। ਜਿਹੜੇ ਕਹਿੰਦੇ ਸੀ ਕਿ ਅਸੀਂ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਨਹੀਂ ਚੱਕਣ ਦੇਵਾਂਗੇ, ਪਾਰਲੀਮੈਂਟ ਘੇਰਾਂਗੇ, ਡਿਬਰੂਗੜ੍ਹ ਤੱਕ ਜਿਹੜੇ ਅਸੀਂ ਧਰਨੇ ਲਾਵਾਂਗੇ, ਇਹਦਾ ਵੀ ਬਹੁਤ ਚੁੱਪ ਕਰਨ ਦਾ ਇੱਕ ਰੀਜਨ ਆ ਬਹੁਤ ਵੱਡਾ, ਉਹ ਵੀ ਤੁਹਾਨੂੰ ਖੁਲਾਸਿਆਂ ਦੇ ਵਿੱਚ ਹੀ ਜਿਹੜਾ ਮੈਂ ਦੱਸਾਂਗਾ।
ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਸਹੁੰ ਚੁੱਕਣ ਦਾ ਜਿਹੜਾ ਇੱਕ ਜਾਂ ਤਾਂ ਇਹ ਕਹਿ ਲਈਏ ਕਿ ਸਰਕਾਰਾਂ ਵੱਲੋਂ ਸਿੱਖ ਕੌਮ ਨੂੰ ਜਿਹੜਾ ਟਿਕਾਉਣ ਵਾਸਤੇ ਇੱਕ ਡਰਾਮਾ ਜਿਹਾ ਘੜਿਆ ਗਿਆ, ਤੇ ਦੂਜੇ ਪਾਸੇ ਜਿਹੜਾ ਕਿ ਵਕੀਲਾਂ ਵੱਲੋਂ ਕੋਰਟ ਵੱਲ ਨਾ ਜਿਹੜਾ ਇਹਦਾ ਰੁੱਖ ਕੀਤਾ ਜਾਵੇ ਜਾਂ ਸਿੱਖ ਸੰਗਤ ਦੇ ਵਿੱਚ ਜਿਹੜਾ ਰੋਸ ਨਾ ਪੈਦਾ ਹੋ ਜਾਵੇ, ਕਈ ਗੱਲਾਂ ਨੂੰ ਲੈ ਕੇ ਸਰਕਾਰਾਂ ਵੱਲੋਂ ਜਿਹੜੀ ਇਹ ਰਣਨੀਤੀ ਜਿਹੜੀ ਕੀਤੀ ਗਈ ਆ। ਤੇ ਹੁਣ ਆਪਾਂ ਗੱਲ ਇਹ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਕਿੱਡਾ ਕੁ ਅਪਰਾਧੀ ਬੰਦਾ, ਕਿਹੜਾ ਉਹ ਅੱਤਵਾਦੀ ਆ, ਕੀ ਉਹਦੇ ਕੋਲੋਂ ਇਹੋ ਜਿਹਾ ਬੰਬ ਫੜਿਆ ਗਿਆ, ਤੇ ਸਾਰਾ ਕੁਝ ਆਪਾਂ ਜਿਹੜੀਆਂ ਗੱਲਾਂ ਕਰਾਂਗੇ। ਤੇ ਜੇਕਰ ਆਪਾਂ ਗੱਲ ਕਰ ਲਈਏ ਕਿ ਸਿੱਖ ਕੌਮ ਨੂੰ ਜਿਹੜਾ ਬੰਦੀ ਸਿੰਘ ਪਹਿਲਾਂ ਬਣੇ ਹੋਏ ਨੇ ਸਾਡੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ, ਇਸ ਕਰਕੇ ਉਹਨਾਂ ਨੂੰ ਨਹੀਂ ਛੱਡ ਸਕ ਛੱਡ ਰਹੀਆਂ ਸਰਕਾਰਾਂ ਤੇ ਨਾ ਹੀ ਛੱਡਣਗੀਆਂ। ਇਸ ਕਰਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੇ ਆ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਨੇ ਜੋ ਵੀ ਸ਼ਰਤਾਂ ਲਾਈਆਂ ਨੇ, ਬਹੁਤ ਨਿੰਦਣਯੋਗ ਨੇ, ਕਿਉਂਕਿ ਪੰਜਾਬ ਦੇ ਵਿੱਚੋਂ ਜਿੱਤਿਆ ਹੋਵੇ, MP ਜਿੱਤਿਆ ਹੋਵੇ, ਵੱਡੀ ਮਾਰਜਨਾਂ ਨਾਲ ਜਿੱਤਿਆ ਹੋਵੇ, ਜੇਕਰ ਪੰਜਾਬ ਨਹੀਂ ਆਊਗਾ, ਆਪਣੇ ਹਲਕੇ ਦੇ ਵਿੱਚ ਨਹੀਂ ਆਊਗਾ, ਤੇ ਉਹਨਾਂ ਦੀਆਂ ਸਮੱਸਿਆ ਫਿਰ ਕਿਵੇਂ ਪਾਰਲੀਮੈਂਟ ਦੇ ਵਿੱਚ ਪਹੁੰਚਾਵੇਗਾ? ਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਕੋਈ ਰਸਤਾ ਮਿਲੇਗਾ ਬੋਲਣ ਦਾ? ਇਹ ਵੀ ਇੱਕ ਵੱਡਾ ਸਵਾਲ ਆ। ਤੇ ਹੋਰ ਅਨੇਕਾਂ ਸਵਾਲ ਨੇ ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੇ ਹੋਏ ਨੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਹਾਜ਼ ਰਾਹੀਂ ਲਿਆਂਦਾ ਜਾਵੇਗਾ, ਕਿਸ ਤਰ੍ਹਾਂ ਲਿਆਂਦਾ ਜਾਵੇਗਾ, ਕਿਸੇ ਨੂੰ ਨਹੀਂ ਇਹ ਦੱਸਿਆ ਜਾਣਾ। ਸਾਰਾ ਕੁਝ ਜਿਹੜਾ ਚੁੱਪ ਚਪੀਤੇ ਹੋ ਰਿਹਾ ਗਾ। ਤੇ ਇਹ ਜਿਹੜੇ ਸਵਾਲ ਨਿਕਲ ਕੇ ਆ ਰਹੇ ਨੇ ਵੱਖ-ਵੱਖ ਸਾਡੇ ਸੂਤਰਾਂ ਦੇ ਹਵਾਲਿਆਂ ਤੋਂ, ਜਿਹੜੀਆਂ ਜਾਣਕਾਰੀਆਂ ਤੁਹਾਨੂੰ ਅਸੀਂ ਦਿੰਦੇ ਰਵਾਂਗੇ। ਫਿਲਹਾਲ ਜੇ ਗੱਲ ਆਪਾਂ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਦੀ, ਕਿ ਉਹਨਾਂ ਨੂੰ ਦਿੱਲੀ ਦੇ ਵਿੱਚ ਚਾਰ ਦਿਨਾਂ ਦੀ ਜਿਹੜੀ ਪੈਰੋਲ ਮਿਲੀ ਆ ਵੀ ਦਿੱਲੀ ਦੇ ਵਿੱਚ ਰੱਖਿਆ ਜਾਵੇਗਾ। ਆਖਰਕਾਰ ਦਿੱਲੀ ਦੇ ਵਿੱਚ ਕਿਉਂ ਰੱਖਿਆ ਜਾਵੇਗਾ? ਪੰਜਾਬ ਕਿਉਂ ਨਹੀਂ ਆਉਣ ਦਿੱਤਾ ਜਾਵੇਗਾ? ਕੀ ਇਹੋ ਜਿਹਾ ਪੰਜਾਬ ਸਰਕਾਰ ਨੂੰ ਡਰ ਲੱਗਦਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੇ ਪੰਜਾਬ ਆ ਗਿਆ, ਜੇ ਇਹਦਾ ਡਰ ਤਾਂ ਇਹੀ ਆ ਕਿ ਸਿੰਘ ਨੂੰ ਮਿਲਣ ਨਾ ਆ ਜਾਣ। ਜੇ ਕੋਈ ਸਿੱਖ ਜਾਂ ਉਹਨੂੰ ਚਾਹੁਣ ਵਾਲਾ ਕੋਈ ਮਿਲਦਾ ਗਾ, ਤੁਹਾਡੀ ਸਰਕਾਰ ਦੀ ਸਿਕਿਉਰਿਟੀ ਹੋਵੇਗੀ, ਤੁਹਾਡੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਤੇ ਸਾਰਾ ਕੁਝ ਜਿਹੜਾ ਗਾ ਸਰਕਾਰਾਂ ਨੇ ਜਿਹੜਾ ਸਟੰਚਰ ਜਿਹੜਾ ਰਚਿਆ ਹੋਇਆ ਗਾ, ਇਹ ਆਪਾਂ ਬਹੁਤ ਹੀ ਜਿਹੜਾ ਨਿੰਦਣਯੋਗ ਆ। ਹੁਣ ਆਪਾਂ ਅੱਗੇ ਗੱਲ ਤੋਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਦੇ ਸਾਥੀ ਤੇ ਸਾਰਿਆਂ ਤੇ ਐਨ ਐਸ ਏ ਲੱਗਿਆ ਹੋਇਆ ਗਾ। ਜਿਹੜੇ ਦਸ ਸਾਥੀ ਉਹਦੇ, ਨੌ ਸਾਥੀ ਉਹਦੇ ਹੋਰ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਤੇ ਸਮੇਤ ਭਾਈ ਅੰਮ੍ਰਿਤਪਾਲ ਸਿੰਘ ਦੇ ਦਸ, ਤੇ ਜਿਹੜਾ ਇਹ ਦਸ ਤੇ ਐਨ ਐਸ ਏ ਲੱਗਿਆ ਹੋਇਆਗਾ, ਮੈਂ ਨਹੀਂ ਕਹਿੰਦਾ ਕਿ ਸਰਕਾਰ ਇਸ ਨੂੰ ਤੋੜੇਗੀ ਜਾਂ ਛੱਡੇਗੀ, ਸਰਕਾਰ ਨਹੀਂ ਛੱਡੇਗੀ। ਫਿਲਹਾਲ ਇਹਦਾ ਵਿਸ਼ਾ ਜਿਹੜਾ ਦੱਸਾਂਗੇ ਤੁਹਾਨੂੰ ਕਿ ਕੀ ਰੀਜਨ ਨੇ, ਕੀ ਕਾਰਨ ਨੇ। ਪਰ ਜਿਹੜਾ ਇਹ ਸ਼ਰਤਾਂ ਲਾਉਣੀਆਂ ਕਿ ਪੰਜਾਬ ਨਹੀਂ ਆਉਣਾ, ਮੀਡੀਆ ਦੇ ਵਿੱਚ ਗੱਲ ਨਹੀਂ ਕਰਨੀ, ਕੋਈ ਬਿਆਨ ਨਹੀਂ ਦੇਣਾ, ਕਿਸੇ ਨੂੰ ਮਿਲਣਾ ਨਹੀਂ, ਇਹ ਬਹੁਤ ਵੱਡਾ ਇੱਕ ਸਿੱਖ ਕੌਮ ਦੇ ਨਾਲ ਨਿਆਂ ਹੋ ਰਿਹਾ, ਨਿਆਂ ਹੋ ਰਿਹਾ। ਸਿੱਖ ਕੌਮ ਦੇ ਨਾਲ ਆਪਾਂ ਕਹਿ ਦਈਏ ਧੱਕਾ ਹੋ ਰਿਹਾ ਇੱਕ ਸਰੇਆਮ। ਤੇ ਹੋਰ ਇੱਥੇ ਜਿਹੜੇ ਵੱਡੇ ਵੱਡੇ ਅਪਰਾਧੀ ਬੈਠੇ ਨੇ, ਉਹਨਾਂ ਨੂੰ ਸਹੁੰ ਚੁੱਕ ਚੁੱਕ ਲਈ ਉਹਨਾਂ ਨੇ, ਉਹ ਪਾਰਲੀਮੈਂਟ ਵਿੱਚ ਜਾ ਕੇ ਵੀ ਬੋਲ ਰਹੇ ਨੇ ਅਤੇ ਹਰੇ ਹੋਏ ਬੰਦੇ, ਹਾਰੇ ਹੋਏ ਬੰਦੇ ਨੇ, ਉਹਨਾਂ ਨੂੰ ਵਜ਼ੀਰੀਆਂ ਦਿੱਤੀਆਂ ਜਾ ਰਹੀਆਂ ਨੇ। ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਇਹੋ ਜਿਹਾ ਕਿਹੜਾ ਕੰਮ ਕਰ ਦਿੱਤਾ ਤੇ ਜਿਹੜਾ ਕਿ ਉਹਨਾਂ ਦੇ ਉੱਤੇ ਜਿਹੜਾ ਐਡਾ ਵੱਡਾ ਜਿਹੜਾ ਇੱਕ ਦੋਸ਼ ਮੜ੍ਹਿਆ ਜਾ ਰਿਹਾ ਹੈਗਾ, ਉਹਨਾਂ ਨੂੰ ਜਿਹੜਾ ਉਹਨਾਂ ਦੀ ਆਪਾਂ ਇਹ ਕਹਿ ਲਈਏ ਕਿ ਕਿਰਦਾਰ ਕੁਸ਼ੀ ਜਿਹੜੀ ਕੀਤੀ ਜਾ ਰਹੀ ਆ, ਤੇ ਦੂਜੇ ਵੱਡੀ ਗਿਣਤੀ ਦੀ ਵਾਹਵਾ ਖੱਟਣ ਦੇ ਲਈ ਸਰਕਾਰਾਂ ਇਹ ਸਾਰੇ ਹੱਥਕੰਡੇ ਅਪਣਾ ਰਹੀਆਂ ਨੇ। ਤੇ ਕੱਲ੍ਹ ਨੂੰ ਸਹੁੰ ਚੁੱਕਦਾ ਜੇ ਨਹੀਂ ਚੁੱਕਦਾ, ਪਰਸੋਂ ਚੁੱਕਦਾ, ਹਜੇ ਕੋਈ ਪੱਕਾ ਜਿਹੜਾ ਇਹਦਾ ਪਤਾ ਨਹੀਂ। ਜਾਂ ਕੱਲ੍ਹ ਨੂੰ ਸਰਕਾਰ ਕਹਿ ਰਹੀ ਆ, ਓਮ ਬਿਰਲਾ ਜਿਹੜਾ ਸਪੀਕਰ ਆ, ਸਪੀਕਰ ਸਾਹਿਬ ਉਹ ਕਹਿ ਰਹੇ ਨੇ, ਤੇ ਹੋਰ ਵੱਖ-ਵੱਖ ਜਿਹੜੇ MP ਨੇ ਉਹਨਾਂ ਵੱਲੋਂ, ਸਰਕਾਰ ਵੱਲੋਂ ਵੀ ਕਿਹਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕੱਲ੍ਹ ਨੂੰ ਸਹੁੰ ਚੁਕਾਈ ਜਾ ਰਹੀ ਆ। ਸਹੁੰ ਚੁਕਾਉਣ ਤੋਂ ਬਾਅਦ ਦੇਖਦੇ ਹਾਂ ਕਿ ਕੀ ਜਿਹੜਾ ਹਾਲਾਤ ਆ, ਕੀ ਜਿਹੜਾ ਵਰਤਾਓ ਆ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨਾਲ ਹੁੰਦਾ, ਜਾਂ ਉਹ ਕੀ ਜਿਹੜਾ ਬੋਲਦੇ ਨੇ। ਇਸ ਤੋਂ ਇਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਖੁਲਾਸਾ ਕਰਾਂਗੇ ਤੇ ਬਹੁਤ ਹੀ ਅਹਿਮ ਖੁਲਾਸਾ ਹੋਊਗਾ। ਤੁਸੀਂ ਧਿਆਨ ਦੇ ਨਾਲ ਉਹ ਵੀਡੀਓ ਜ਼ਰੂਰ ਸੁਣਨਾ। ਤੇ ਹੁਣ ਦਿਓ ਮੈਨੂੰ ਇਜਾਜ਼ਤ, ਨਵੇਂ ਐਪੀਸੋਡ ਦੇ ਨਾਲ ਸ਼ਾਮ ਨੂੰ ਕਰਾਂਗੇ ਗੱਲਬਾਤ, ਉਦੋਂ ਤੱਕ ਤੁਸੀਂ ਬਣੇ ਰਹੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।